Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਇਹ ਹੈ ਕਿ ਕਿਸਾਨਾਂ ਨੇ ਕੀਤਾ ਹੁਣ ਹਰਿਆ- ਹਰਿਆਣਾ ਵੱਲ ਰੁਖ। ਤਾਂ ਜੇਕਰ ਇੱਥੇ ਗੱਲ ਕਰਦੇ ਹਾਂ ਕਿ ਕਿਸਾਨਾਂ ਨੇ ਹੁਣ ਹਰਿਆਣੇ ਵੱਲ ਜਿਹੜਾ ਰੁਖ ਹੈ ਉਹ ਕਰ ਦਿੱਤਾ ਹੈ, ਤੇ ਸਭ ਤੋਂ ਵੱਡੀ ਕਿਸਾਨ ਮੋਰਚੇ ਦੇ ਨਾਲ ਜੁੜੀ ਹੋਈ ਖਬਰ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਨਵਦੀਪ ਜਲਬੇੜਾ ਜਿਹੜੇ ਨੇ ਹੁਣ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਬੀਤੇ ਦਿਨੀ ਦੇ ਦਿੱਤੀ ਗਈ ਹੈ। ਤੇ ਜੇਕਰ ਗੱਲ ਕਰੀਏ ਨਵਦੀਪ ਜਲਬੇੜਾ ਦੀ, ਤਾਂ ਵਾਟਰ ਕੈਨਨ ਬॉय ਦੇ ਨਾਂ ਨਾਲ ਹੁਣ ਮਸ਼ਹੂਰ ਹੋ ਚੁੱਕੇ ਨੇ, ਕਿਉਂਕਿ ਸਭ ਨੂੰ ਹੀ ਪਤਾ ਹੈ ਕਿ ਕਿਸਾਨੀ ਮੋਰਚੇ ਦੇ ਵਿੱਚ ਜਦੋਂ ਕਿਸਾਨਾਂ ਦੇ ਉੱਤੇ ਸਰਕਾਰ ਵੱਲੋਂ ਤਸ਼ੱਦਦ ਢਾਈ ਜਾ ਰਹੀ ਸੀ, ਤਾਂ ਉਸ ਵੇਲੇ ਨਵਦੀਪ ਜਲਬੇੜਾ ਜਿਸਨੇ ਸਹਿਯੋਗ ਦਿੱਤਾ ਕਿਸਾਨਾਂ ਨੂੰ ਕਿਤੇ ਨਾ ਕਿਤੇ ਬਚਾਉਣ ਦੀ ਖਾਤਰ, ਕਿਸਾਨਾਂ ਦੇ ਉੱਤੇ ਕੋਈ ਤਸ਼ੱਦਦ ਨਾ ਹੋ ਸਕੇ, ਇਸ ਦੇ ਕਰਕੇ ਜਿਨ੍ਹਾਂ ਨੇ ਵਾਟਰ ਕੈਨਨ ਦਾ ਮੂੰਹ ਵੀ ਮੋੜ ਦਿੱਤਾ ਸੀ, ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਹਰਿਆਣਾ ਪੁਲਿਸ ਦੇ ਵੱਲੋਂ ਲਿਆ ਗਿਆ ਸੀ। ਪਰ ਹੁਣ ਬੀਤੇ ਹੀ ਦਿਨ ਹੀ ਉਹਨਾਂ ਨੂੰ ਜਿਹੜੀ ਜ਼ਮਾਨਤ ਹੈ ਉਹ ਮਿਲ ਚੁੱਕੀ ਹੈ। ਤਾਂ ਜੇਕਰ ਆਪਾਂ ਪਿਛਲੇ ਦਿਨ ਦੀ ਗੱਲ ਕਰੀਏ, ਤਾਂ ਪਿਛਲੇ ਦਿਨਾਂ ਤੋਂ ਹੀ ਲਗਾਤਾਰ ਕਿਸਾਨੀ ਮੋਰਚੇ ਨੂੰ ਲੈ ਕੇ ਜਿਹੜੀ ਕੁਝ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ, ਜਿਨ੍ਹਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇੱਥੇ ਜਿਹੜੇ ਕਿਸਾਨ ਨੇ ਉਹ ਨਵਦੀਪ ਜਲਬੇੜਾ ਦੀ ਜਿਹੜੀ ਰਿਹਾਈ ਦੀ ਲਗਾਤਾਰ ਮੰਗ ਕਰ ਰਹੇ ਨੇ, ਤੇ ਉਹਨਾਂ ਦੇ ਵੱਲੋਂ ਇੱਥੇ ਕਿਹਾ ਗਿਆ ਸੀ ਕਿ ਜੇਕਰ ਨਵਦੀਪ ਜਲਬੇੜਾ ਦੀ ਰਿਹਾਈ ਨਾ ਕੀਤੀ ਗਈ, ਜੇਕਰ ਉਹਨਾਂ ਨੂੰ ਨਾ ਛੱਡਿਆ ਗਿਆ, ਤਾਂ ਕਿਸਾਨ ਜਿਹੜੇ ਨੇ ਉਹ ਐਸਪੀ ਦਫ਼ਤਰ ਦਾ ਘਿਰਾਓ ਕਰਨਗੇ ਅੰਬਾਲਾ ਦੇ ਵਿੱਚ। ਤਾਂ ਹੁਣ ਸਭ ਤੋਂ ਵੱਡੀ ਖਬਰ ਇਹ ਹੈ ਕਿ ਨਵਦੀਪ ਜਲਬੇੜਾ ਨੂੰ ਤਾਂ ਇੱਥੇ ਕਿਤੇ ਨਾ ਕਿਤੇ ਜ਼ਮਾਨਤ ਮਿਲ ਚੁੱਕੀ ਹੈ, ਪਰ ਜੇਕਰ ਗੱਲ ਕਰੀਏ ਕਿਸਾਨੀ ਮੋਰਚੇ ਦੀ, ਤਾਂ ਅਜੇ ਵੀ ਕਿਸਾਨੀ ਮੋਰਚਾ ਜਿਹੜਾ ਹੈ ਲਗਾਤਾਰ ਜਾਰੀ ਹੈ। ਤੇ ਜੇਕਰ ਗੱਲ ਕਰਦੇ ਹਾਂ ਕਿਸਾਨਾਂ ਦੀ, ਤਾਂ ਕਿਸਾਨਾਂ ਦੇ ਉੱਤੇ ਹੋਏ ਤਸ਼ੱਦਦ ਦੀ ਇਹ ਜਿਹੜੀ ਕਿਤੇ ਨਾ ਕਿਤੇ ਚੀਜ਼ਾਂ ਨੇ, ਆਪਾਂ ਸਭ ਨੂੰ ਹੀ ਪਤਾ ਹੈ। ਇੱਥੇ ਜਿਹੜੇ ਵੀ ਤੁਸੀਂ ਲਾਈਵ ਪ੍ਰੋਗਰਾਮ ਨੂੰ ਦੇਖ ਰਹੇ ਹੋ, ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਇਹ ਜਿਹੜੇ ਮੁੱਦੇ ਨੇ ਹਰ ਇੱਕ ਇਨਸਾਨ ਦੇ ਕੋਲ ਪਹੁੰਚ ਸਕਣ। ਤੇ ਕਿਤੇ ਨਾ ਕਿਤੇ ਹੁਣ ਜਿਹੜੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅੰਬਾਲਾ ਅੱਜ ਕਿਸਾਨਾਂ ਨੇ ਜਾਣਾ ਸੀ, ਜਿਹੜਾ ਕਿ ਅਨਾਜ ਮੰਡੀ ਦੇ ਵਿੱਚ ਕਿਤੇ ਨਾ ਕਿਤੇ ਇੱਕ ਮੀਟਿੰਗ ਰੱਖੀ ਗਈ ਸੀ, ਪਰ ਜਦੋਂ ਹਰਿਆਣਾ ਵੱਲ ਕੂਚ ਕੀਤਾ ਗਿਆ ਤਾਂ ਕੁਝ ਕੁ ਕਿਸਾਨ ਜਿਹੜੇ ਆਗੂ ਨੇ ਉਹਨਾਂ ਨੂੰ ਇੱਥੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ। ਹਾਲਾਂਕਿ ਜਦੋਂ ਪੁਲਿਸ ਦੀ ਗੱਡੀ ਦੇ ਵਿੱਚ ਬਹਿ ਕੇ ਉਹ ਲਾਈਵ ਹੋਏ, ਤਾਂ ਪੁਲਿਸ ਵਾਲਿਆਂ ਦੇ ਵੱਲੋਂ ਉਹਨਾਂ ਨੂੰ ਇੱਥੇ ਕਿਤੇ ਨਾ ਕਿਤੇ ਛੱਡ ਦਿੱਤਾ ਗਿਆ। ਤੇ ਜੇਕਰ ਗੱਲ ਕਰਦੇ ਹਾਂ ਆਪਾਂ ਕਿਸਾਨੀ ਅੰਦੋਲਨ ਦੀ, ਤਾਂ ਹੁਣ ਫਿਰ ਤੋਂ ਕਿਤੇ ਨਾ ਕਿਤੇ ਕਿਸਾਨਾਂ ਦਾ ਜਿਹੜਾ ਇਹ ਕਾਫਲਾ ਹੈ ਉਹ ਹਰਿਆਣਾ ਦੇ ਵੱਲ ਰੁਖ ਕਰ ਚੁੱਕਿਆ ਹੈ। ਤਾਂ ਇਸ ਵਿਸ਼ੇ ਦੇ ਉੱਤੇ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕੀ ਅਹ ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਜੋ ਵਿਸ਼ਾ ਹੈ, ਅਹ ਹਾਲਾਂਕਿ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਇਹ ਮੁੱਦਾ ਜਿਹੜਾ ਹੈ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ, ਕੀ ਲੱਗਦਾ ਹੈ ਕਿ ਕਿਸਾਨਾਂ ਨੇ ਅੱਜ ਹਰਿਆਣਾ ਵੱਲ ਰੁਖ ਕੀਤਾ ਹੈ ਦੁਬਾਰਾ, ਤੇ ਕੀ ਕਹਿਣਾ ਚਾਹੋਗੇ?
ਹਮ, ਬਿਲਕੁਲ ਮੈਡਮ, ਬਿਲਕੁਲ। ਦੇਖੋ, ਜੋ ਤਿੰਨ ਸਾਡੇ ਜਿਹੜੇ ਕਾਲੇ ਕਾਨੂੰਨ ਹੈ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਜਾਂ ਫਸਲਾਂ ਤੇ ਐਮਐਸਪੀ ਵਾਸਤੇ ਜਿਹੜਾ ਖਾਸ ਕਰਕੇ ਇਕੱਲਾ ਹੀ ਪੰਜਾਬ ਦਾ ਕਿਸਾਨ ਬੋਲ ਰਿਹਾ ਜੀ।
ਜੀ ਹੂੰ ਜੀ
ਦੇਖੋ, ਪਹਿਲਾਂ ਤਾਂ ਇਹ ਸਮਝਣ ਦੀ ਜ਼ਰੂਰਤ ਹੈ ਵੀ ਉਹ ਇਕੱਲੇ ਪੰਜਾਬ ਦਾ ਮਸਲਾ ਨਹੀਂ ਜੀ ਹੈ, ਪੂਰੇ ਹਿੰਦੁਸਤਾਨ ਭਾਰਤ ਦਾ ਮਸਲਾ ਹੈ ਜੀ।
ਹੂੰ ਜੀ ਬਿਲਕੁਲ ਜੀ, ਬਿਲਕੁਲ।
ਦੇਖੋ, ਉਹ ਅੱਗੇ ਵਧ ਰਿਹਾ, ਕਿਸਾਨ ਅੱਗੇ ਵਧ ਰਿਹਾ ਉਹ ਗੱਲ ਕਰਨੇ ਵਾਸਤੇ, ਲੇਕਿਨ ਤਕਲੀਫ ਦੁੱਖ ਸਾਨੂੰ ਇੱਥੇ ਹੋ ਰਿਹਾ ਮੈਡਮ ਦੇਖ ਕੇ ਵੀ ਇਹ ਸਰਕਾਰਾਂ, ਮੰਨ ਲਓ ਹੁਣ ਪੰਜਾਬ ਦੇ ਲੋਕ ਹੈ, ਉਹ ਹਰਿਆਣੇ ਚ ਐਂਟਰ ਹੋ ਕੇ ਦਿੱਲੀ ਜਾਣਾ ਚਾਹੁੰਦੇ ਆ, ਤਾਂ ਉੱਥੇ ਦੀ ਸਰਕਾਰ ਕਿਸਾਨਾਂ ਦੇ ਨਾਲ ਧੱਕਾ ਕਿਉਂ ਕਰ ਰਹੀ ਹੈ ਜਾਂ ਉੱਥੇ ਦਾ ਪ੍ਰਸ਼ਾਸਨ ਦਾ ਕਿਸਾਨਾਂ ਦੇ ਨਾਲ ਧੱਕਾ ਕਿਉਂ ਕਰ ਰਿਹਾ ਜੀ?
ਹੂੰ
ਗ੍ਰਿਫਤਾਰੀਆਂ ਦਾ ਜਿਹੜਾ ਦੌਰ ਆ ਉਹ ਕਿਉਂ ਚੱਲ ਰਿਹਾ ਜੀ, ਕਿਉਂ ਨਹੀਂ ਜੀ ਬੰਦ ਹੋ ਰਿਹਾ?
ਬਿਲਕੁਲ ਜੀ, ਬਿਲਕੁਲ। ਤੇ ਹੂੰ ਜੀ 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 ਤੇ ਜੇਕਰ ਦੇਖੋ ਇੱਥੇ ਸੰਜੀਵ ਜੀ, ਕੀ ਕਹਿਣਾ ਚਾਹੋਗੇ ਕਿ ਨਵਦੀਪ ਜਲਬੇੜਾ ਦੀ ਰਿਹਾਈ ਦੀ ਮੰਗ ਇੱਥੇ ਲਗਾਤਾਰ ਕਿਸਾਨ ਜਿਹੜੇ ਕਰਦੇ ਹੋਏ ਨਜ਼ਰ ਆਏ ਸੀ, ਤੇ ਹੁਣ ਆਪਾਂ ਨੂੰ ਪਤਾ ਹੈ ਨਵਦੀਪ ਜਲਬੇੜਾ ਨੂੰ ਕਿਤੇ ਨਾ ਕਿਤੇ ਜ਼ਮਾਨਤ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ ਕੋਰਟ ਦੇ ਵੱਲੋਂ, ਤੇ ਹਾਈ ਕੋਰਟ ਦੇ ਵੱਲੋਂ ਕਿਸਾਨਾਂ ਨੂੰ ਇਹ ਆਦੇਸ਼ ਵੀ ਦਿੱਤਾ ਗਿਆ ਸੀ ਕਿ ਤੁਸੀਂ ਜਿਹੜਾ ਧਰਨਾ ਹੈ ਹੁਣ ਚੱਕ ਲਓ, ਤੇ ਜਿਹੜਾ ਕਿਤੇ ਨਾ ਕਿਤੇ ਹਾਈਵੇ ਹੈ, ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਹੋ ਗਿਆ, ਕਿ ਇਹਨਾਂ ਦੇ ਹਾਈਵੇ ਵੀ ਖੋਲ ਦਿੱਤੇ ਜਾਣੇ ਚਾਹੀਦੇ।
ਸਵਾਲ ਤਾਂ ਇਹ ਇਹ ਖੜਾ ਹੋ ਰਿਹਾ ਜੀ।
ਕੀ ਲੱਗਦਾ ਹੈ ਕਿ ਅਜੇ ਵੀ ਐਮਐਸਪੀ ਤੇ ਜਿਹੜੀ ਇਹ ਜੰਗ ਹੈ ਅਜੇ ਵੀ ਕਿਸਾਨ ਲੜ ਰਹੇ ਨੇ? ਤੇ ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਕਿ ਨਵਦੀਪ ਜਲਬੇੜਾ ਨੇ ਲਾਈਵ ਹੋ ਕੇ ਕਿਤੇ ਨਾ ਕਿਤੇ ਇਹ ਚੀਜ਼ਾਂ ਕਹੀਆਂ ਨੇ ਕਿ ਇੱਥੇ ਹੁਣ ਇਹ ਲੜਾਈ ਜਿਹੜੀ ਹੈ ਉਹ ਨਾ ਸਿਰਫ ਐਮਐਸਪੀ ਦੀ ਹੈ ਬਲਕਿ ਨਸਲਾਂ ਦੀ ਹੈ। ਨਸਲਾਂ ਦੀ ਉਹਨਾਂ ਨੇ ਕਿਉਂ ਕਿਹਾ? ਕਿਉਂਕਿ ਉਹਨਾਂ ਵੱਲੋਂ ਇੱਥੇ ਕਹਿਣਾ ਸੀ ਆਪਣੇ ਲਾਈਵ ਦੇ ਵਿੱਚ ਕਿ ਆਪਣੀ ਜ਼ਿਆਦਾਤਰ ਜਿਹੜੇ ਪੰਜਾਬੀ ਨੌਜਵਾਨ ਨੇ ਜਾਂ ਦੇਸ਼ ਦੇ ਨੌਜਵਾਨ ਨੇ ਉਹ ਬਾਹਰ ਵੱਲ ਦਾ ਰੁਖ ਕਿਉਂ ਕਰ ਰਹੇ ਨੇ? ਬਾਹਰ ਵੱਲ ਦਾ ਰੁਖ ਇਸ ਕਰਕੇ ਕਰ ਰਹੇ ਨੇ ਕਿਉਂਕਿ ਇੱਥੇ ਜਿਹੜੀ ਬੇਰੁਜ਼ਗਾਰੀ ਦੱਸੀ ਜਾਂਦੀ ਹੈ। ਕੀ ਲੱਗਦਾ ਹੈ?
ਦੇਖੋ ਮੈਡਮ, ਮੈਂ ਇਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਜਿਹੜਾ ਮਸਲਾ ਹੈ ਜਾਂ ਇਹ ਜਿਹੜਾ ਕਿਸਾਨਾਂ ਦਾ ਸਰਕਾਰ ਦੀ ਗੱਲਬਾਤ ਚੱਲਦੀ ਹੈ ਜੀ, ਇਹਦੇ ਵਿੱਚ ਗ੍ਰਿਫਤਾਰੀਆਂ ਦੀ ਜ਼ਰੂਰਤ ਕਿੱਥੋਂ ਤੋਂ ਪੈਂਦੀ ਹੈ ਜੀ?
ਹੂੰ ਜੀ,
ਚਾਹੇ ਉਹ ਹਰਿਆਣਾ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ ਜੀ, ਚਾਹੇ ਉਹ ਸੈਂਟਰ ਸਰਕਾਰ ਹੈ ਜੀ, ਗ੍ਰਿਫਤਾਰੀਆਂ ਕਿਉਂ ਹੁੰਦੀਆਂ ਜੀ?
ਹੂੰ ਜੀ
ਗ੍ਰਿਫਤਾਰੀਆਂ ਦਾ ਇਹੋ ਜਿਹਾ ਕਿਹੜਾ ਉਹਨਾਂ ਨੇ ਕੋਈ ਕ੍ਰਾਈਮ ਕਰ ਦਿੱਤਾ ਜਾਂ ਗੁਨਾਹ ਕਰ ਦਿੱਤਾ ਵੀ ਜਿਹੜੀਆਂ ਉਹਨਾਂ ਨੂੰ ਗ੍ਰਿਫਤਾਰੀਆਂ ਕਰਨੀਆਂ ਪੈਂਦੀਆਂ ਜੀ?
ਹੂੰ
ਦੇਖੋ, ਮਸਲੇ ਨੂੰ ਸੁਲਝਾਉਣ ਦੀ ਗੱਲ ਹੈ ਜਿਹੜੀ ਉਹ ਸਰਕਾਰਾਂ ਨਹੀਂ ਕਰਦੀਆਂ। ਹਾਲਾਂਕਿ ਕੋਈ ਵੱਡੀ ਗੱਲ ਨਹੀਂ ਹੈ, ਇੱਕ ਆਪਣੇ ਦੇਸ਼ ਦਾ ਇਨਸਾਨ ਆਪਣੇ ਦੇਸ਼ ਦੀ ਉੱਥੇ ਸੈਂਟਰ ਸਰਕਾਰ ਦੇ ਦੁਆਰ ਤੇ ਜਾਣਾ ਚਾਹੁੰਦਾ, ਜੋ ਕਿ ਵਿੱਚ ਰਸਤੇ ਦੇ ਵਿੱਚ ਦੂਜਾ ਸੂਬਾ ਪੈਂਦਾ, ਦੂਜੀ ਸਟੇਟ ਪੈਂਦੀ, ਉਹ ਸਰਕਾਰ ਉਹਨਾਂ ਨੂੰ ਉੱਥੇ ਦਾ ਪ੍ਰਸ਼ਾਸਨ ਜਾਣ ਨਹੀਂ ਦੇ ਰਿਹਾ।
ਹੂੰ ਜੀ
ਸਵਾਲ ਤਾਂ ਇਹ ਖੜੇ ਹੋ ਰਹੇ ਆ ਜੀ ਸਾਡੇ ਸਾਹਮਣੇ, ਇਹਨਾਂ ਚੀਜ਼ਾਂ ਬਾਰੇ ਕਿਉਂ ਨਹੀਂ ਜੀ ਸੋਚਿਆ ਜਾ ਰਿਹਾ ਸਰਕਾਰਾਂ ਵੱਲੋਂ?
ਹੂੰ ਬਿਲਕੁਲ ਜੀ, ਬਿਲਕੁਲ। ਦੇਖੋ, ਸਰਕਾਰਾਂ ਦੇ ਉੱਤੇ ਹਾਲਾਂਕਿ ਬਹੁਤ ਸਾਰੇ ਸਵਾਲ ਜਿਹੜੇ ਨੇ ਲੋਕ ਖੜੇ ਕਰਦੇ ਨੇ, ਤੇ ਇੱਥੇ ਇੱਕ ਵਾਰ ਫਿਰ ਤੋਂ ਹੁਣ ਜਿਹੜੇ ਇਹ ਕਿਸਾਨੀ ਅੰਦੋਲਨ ਹੈ ਸਰਗਰਮ ਹੋ ਚੁੱਕਿਆ ਹੈ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਅੰਬਾਲਾ ਵੱਲ ਨੂੰ ਕਿਤੇ ਨਾ ਕਿਤੇ ਹਰਿਆਣਾ ਵੱਲ ਦਾ ਜਿਹੜਾ ਰੁਖ ਹੈ ਹੁਣ ਉਹ ਕਿਸਾਨਾਂ ਨੇ ਕਰ ਲਿਆ। ਕੀ ਲੱਗਦਾ ਕਿ ਬਹੁਤ ਸਾਰੇ ਫੇਰ ਬਦਲ ਦੇਖੋ ਆਪਾਂ ਨੂੰ ਦੇਖਣ ਨੂੰ ਮਿਲੇ ਨੇ ਕਿਸਾਨੀ ਅੰਦੋਲਨ ਦੇ ਦੌਰਾਨ, ਹੁਣ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਕਿੱਦਾਂ ਦੀ ਹੋਣ ਵਾਲੀ ਹੈ? ਕਿਉਂਕਿ ਜਲਬੇੜਾ ਜਿਹੜੇ ਨੇ ਉਹ ਵੀ ਹੁਣ ਬਾਹਰ ਆ ਚੁੱਕੇ ਨੇ, ਤਾਂ ਕੀ ਲੱਗਦਾ ਕਿ ਹੁਣ ਇੱਥੇ ਕੀ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਜੋ ਮਸਲਾ ਹੈਗਾ ਉਹਨੂੰ ਆਰਾਮ ਦੇ ਨਾਲ ਨਿਪਟਾਇਆ ਜਾਵੇ ਜੀ।
ਜੀ।
ਦੇਖੋ, ਅਗਰ ਕੁਛ ਰੌਲਾ ਪੈਂਦਾ ਹੈ ਜਾਂ ਕੁਛ ਹੱਲਾ ਗੁੱਲਾ ਪੈਂਦਾ, ਉਹਦੇ ਵਿੱਚ ਨੁਕਸਾਨ ਕਿਹਦਾ ਹੋਣਾ? ਨੁਕਸਾਨ ਪੂਰੇ ਭਾਰਤੀਆਂ ਦਾ ਹੋਣਾ, ਸਾਡੇ ਦੇਸ਼ ਦਾ ਹੋਣਾ, ਸਾਡੇ ਦੇਸ਼ ਦੇ ਲੋਕਾਂ ਦਾ ਹੋਣਾ, ਸਾਡੇ ਸੂਬੇ ਦਾ ਹੋਣਾ, ਸਾਡੇ ਨੌਜਵਾਨਾਂ ਦਾ ਹੋਣਾ।
ਹੂੰ ਹੂੰ
ਦੇਖੋ, ਸਰਕਾਰ ਦੀਆਂ ਹਜੇ ਵੀ ਅੱਖਾਂ ਨਹੀਂ ਖੁੱਲੀਆਂ, ਪ੍ਰਸ਼ਾਸਨ ਦੀਆਂ ਹਜੇ ਵੀ ਅੱਖਾਂ ਨਹੀਂ ਖੁੱਲਦੀਆਂ। ਅੱਠ ਸੌ ਤੇ ਉੱਤੋਂ ਸ਼ਹਾਦਤਾਂ ਕਰਾ ਕੇ ਹਜੇ ਫਿਰ ਸਰਕਾਰ ਉੱਥੀ ਦੀ ਉੱਥੀ ਖੜੀ ਹੈ, ਟੱਸ ਤੇ ਮੱਸ ਨਹੀਂ ਜੀ ਹੋਈ।
ਬਿਲਕੁਲ। ਤੇ ਦੇਖੋ, ਸਰਕਾਰਾਂ ਤੇ ਹਾਲਾਂਕਿ ਸਵਾਲ ਤਾਂ ਉੱਠਦੇ ਹੀ ਰਹਿੰਦੇ ਨੇ, ਪਰ ਹੁਣ ਜਿਹੜਾ ਇਹ ਕਿਸਾਨੀ ਅੰਦੋਲਨ ਹੈ ਇੱਕ ਵਾਰ ਫਿਰ ਤੋਂ ਅਹ ਕੁਝ ਅਲੱਗ ਰੂਪ ਧਾਰ ਚੁੱਕਿਆ ਹੈ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ। ਹਾਲਾਂਕਿ ਨਵਦੀਪ ਜਲਬੇੜਾ ਦੀ ਰਿਹਾਈ ਦੇ ਲਈ, ਰਿਹਾਈ ਦੀ ਖਾਤਰ ਇੱਥੇ ਜਿਹੜਾ ਇਹ ਸੰਘਰਸ਼ ਹੈ ਤਾਂ ਵੀ ਚੱਲ ਰਿਹਾ ਸੀ। ਦੂਜੇ ਪਾਸੇ ਹੁਣ ਐਮਐਸਪੀ ਦੀ ਜਿਹੜੀ ਕਿਤੇ ਨਾ ਕਿਤੇ ਇਹ ਗੱਲ ਚੱਲ ਰਹੀ ਹੈ ਬਹੁਤ ਲੰਬੇ ਸਮੇਂ ਤੋਂ। ਕੀ ਲੱਗਦਾ ਹੈ, ਕੁਝ ਫਸਲਾਂ ਤੇ ਤਾਂ ਇੱਥੇ ਐਮਐਸਪੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ ਕਿਸਾਨਾਂ ਨੂੰ, ਤੇ ਅੱਗੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਲੱਗਦਾ ਹੈ ਕਿ ਕਿਸਾਨਾਂ ਨੂੰ ਉਹਨਾਂ ਦੀ ਜਿਹੜੀ ਮੰਗਾਂ ਨੇ ਉਹ ਇੱਥੇ ਸਰਕਾਰਾਂ ਸਵੀਕਾਰ ਕਰਦੀਆਂ ਨੇ ਜਾਂ ਨਹੀਂ ਕਰਦੀਆਂ?
ਦੇਖੋ ਮੈਡਮ, ਸਰਕਾਰਾਂ ਤਾਂ ਇਹਨਾਂ ਜਿਹੜੇ ਕਾਰਪੋਰੇਟ ਘਰਾਣੇ ਆ ਇਹਨਾਂ ਬਾਰੇ ਸੋਚਣ ਤੇ ਲੱਗੀਆਂ ਹੋਈਆਂ ਜੀ, ਇਹ ਇਹਨਾਂ ਨੂੰ ਹੀ ਜ਼ਿਆਦਾ ਤਰਜੀਹ ਦੇ ਰਹੀਆਂ।
ਜੀ।
ਹੁਣ ਦੇਖੋ, ਕਿਸੇ ਵੀ ਚੀਜ਼ ਤੇ ਪੈਸਾ ਵੱਧ ਰਿਹਾ, ਕੋਈ ਵੀ ਕਾਰਪੋਰੇਟ ਘਰਾਣਾ ਉਸ ਚੀਜ਼ ਨੂੰ ਚਲਾ ਰਿਹਾ, ਉਹਦੇ ਰਾਤੋਂ ਰਾਤ ਜਿਹੜੇ ਕਿਤੇ ਨਾ ਕਿਤੇ ਰੇਟ ਕਿਤੇ ਨਾ ਕਿਤੇ ਕਿੰਨੇ ਵੱਧ ਜਾਂਦੇ ਆ ਜੀ।
ਹੂੰ ਹੂੰ ਹਾਂਜੀ।
ਦੇਖੋ, ਐਮਐਸਪੀ ਦੀ ਗੱਲ ਕਰਦੇ ਆ, ਸਰਕਾਰਾਂ ਨੂੰ ਇਸ ਹਿਸਾਬ ਨਾਲ ਸੋਚਣਾ ਚਾਹੀਦਾ ਵੀ ਕਿਸਾਨ ਦੀ ਜਿਹੜੀ ਫਸਲ ਹੈ ਉਹ ਕਿਹੜੇ ਹਿਸਾਬ ਨਾਲ ਕਿਸਾਨ ਬੀਜ ਰਿਹਾ, ਕਿਹੜੇ ਹਿਸਾਬ ਨਾਲ ਉਹਦੇ ਤੇ ਮਿਹਨਤ ਲੱਗਦੀ, ਕਿੰਨਾ ਉਹਦੇ ਤੇ ਖਰਚਾ ਲੱਗਦਾ।
ਹੂੰ ਜੀ। ਹੂੰ
ਅਗਰ ਕੋਈ ਬੀਜ ਦੀ ਕੋਈ ਹੁੰਦੀ ਹੈ ਵੀ ਕੋਈ ਬੀਜ ਦੀ ਚੇਂਜਿੰਗ ਕਰਕੇ ਜਾਂ ਕੋਈ ਇਦਾਂ ਦੇ ਬੀਜ ਲਿਆਂਦੇ ਜਾਣ ਜਾਂ ਇਦਾਂ ਦੀਆਂ ਫਸਲਾਂ ਬੀਜੀਆਂ ਜਾਣ, ਕਿਸਾਨਾਂ ਤੋਂ ਬਿਜਾਈਆਂ ਜਾਣ, ਜਿਹਦੇ ਵਿੱਚ ਕਿਸਾਨ ਨੂੰ ਵੀ ਰੇਟ ਪੂਰਾ ਮਿਲ ਜਾਵੇ, ਸਰਕਾਰਾਂ ਨੂੰ ਤੇ ਲੋਕਾਂ ਨੂੰ ਵੀ ਕੋਈ ਫਰਕ ਨਾ ਜੀ ਪਵੇ।
ਹੂੰ
ਲੇਕਿਨ ਸਰਕਾਰਾਂ ਇਹਨਾਂ ਚੀਜ਼ਾਂ ਵੱਲ ਨਹੀਂ ਜੀ ਸੋਚਦੀਆਂ।
ਬਿਲਕੁਲ।
ਸਰਕਾਰਾਂ ਤਾਂ ਸਿਰਫ ਇੰਨੇ ਇੰਨੇ ਕਰੋੜਾਂ ਰੁਪਏ ਦੀਆਂ ਦਾਲਾਂ ਜਿਹੜੀਆਂ ਦੂਜੇ ਕੰਟਰੀਆਂ ਤੋਂ ਲੈਣਾ ਮਨਜ਼ੂਰ ਕਰ ਲੈਣਗੀਆਂ, ਉਹੀ ਕਰੋੜਾਂ ਰੁਪਈਆ ਆਪਣੇ ਦੇਸ਼ ਦੇ ਕਿਸਾਨ ਦੇ ਵਿੱਚ ਦੇ ਕੇ ਕਿਸਾਨ ਨੂੰ ਵੀ ਸਹੂਲਤ ਨਹੀਂ ਦੇਣੀ ਚਾਹੁੰਦੀ, ਨਾ ਦੇਸ਼ ਦੇ ਲੋਕਾਂ ਨੂੰ ਸਹੂਲਤ ਦੇਣਾ ਚਾਹੁੰਦੀ ਸਰਕਾਰ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਸਰਕਾਰਾਂ ਦੀਆਂ ਕੁਝ ਨਾਕਾਮੀਆਂ ਨੇ ਤਾਂ ਜਿਸ ਦੇ ਚੱਲਦੇ ਇੱਥੇ ਆਪਣੇ ਜਿਹੜੇ ਅੰਨਦਾਤਾ ਨੇ, ਕਿਸਾਨ ਨੇ, ਉਹ ਸੜਕਾਂ ਦੇ ਉੱਤੇ ਬੈਠੇ ਨੇ। ਕੀ ਲੱਗਦਾ?
ਹਾਂ ਬਿਲਕੁਲ ਮੈਡਮ, ਅਗਰ ਸਰਕਾਰਾਂ ਆਪਣੇ ਢੰਗ ਨਾਲ ਕੰਮ ਕਰਦੀਆਂ ਹੁੰਦੀਆਂ ਤਾਂ ਇੰਨੀਆਂ ਜਿਹੜੀਆਂ ਮੌਤਾਂ ਨਾ ਜੀ ਹੁੰਦੀਆਂ।
ਹੂੰ
ਦੇਖੋ, ਅਸੀਂ ਤਾਂ ਕਹਿੰਦੇ ਮੌਤ ਤਾਂ ਇੱਕ ਹੋਈ ਵੀ ਗਲਤ ਹੈ, ਫਿਰ ਵੀ ਪੰਜਾਬ ਦੇ ਲੋਕਾਂ ਨੇ ਕਿੰਨੀਆਂ ਮੌਤਾਂ ਝੱਲੀਆਂ, ਚਾਹੇ ਉਹ ਉਹਦੇ ਵਿੱਚ ਬਜ਼ੁਰਗ ਸ਼ਾਮਲ ਸੀ, ਸਾਡੇ ਨੌਜਵਾਨ ਸ਼ਾਮਲ ਸੀ, ਕਿਸੇ ਦਾ ਇੱਕ ਪੁੱਤ ਸੀ, ਕਿਸੇ ਦਾ ਕੁਛ ਸੀ, ਕਿਸੇ ਦਾ ਕੁਛ ਸੀ।
ਜੀ।
ਦੇਖੋ, ਇੰਨਾ ਕੁਛ ਹੋਣ ਤੋਂ ਬਾਵਜੂਦ ਵੀ ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਹਾਈ ਕੋਰਟ ਉਹ ਇਹਨਾਂ ਚੀਜ਼ਾਂ ਵੱਲ ਸਰਕਾਰਾਂ ਨੂੰ ਸਖਤ ਆਦੇਸ਼ ਕਿਉਂ ਨਹੀਂ ਦਿੰਦੀਆਂ, ਸਖਤ ਨਿਰਦੇਸ਼ ਕਿਉਂ ਨਹੀਂ ਦਿੰਦੀਆਂ?
ਹੂੰ ਜੀ। ਹੂੰ
ਇਸ ਚੀਜ਼ ਦੀ ਸਾਨੂੰ ਸਮਝ ਨਹੀਂ ਆਉਂਦੀ। ਜਿਵੇਂ ਹੁਣ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਸੀਗਾ ਵੀ ਰੋਡ ਖਾਲੀ ਕਰ ਦਿੱਤੇ ਜਾਣ, ਲੇਕਿਨ ਰੋਡ ਖਾਲੀ ਕਰਨ ਨੂੰ ਕਿਹਾ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਇਹ ਨਹੀਂ ਦੱਸਿਆ ਵੀ ਕਿਸਾਨ ਦਿੱਲੀ ਜਾਣ ਜਾਂ ਕਿਹੜੇ ਰਸਤੇ ਜਾਣ, ਕਿਵੇਂ ਜਾਣ, ਉਹ ਇਸ ਚੀਜ਼ ਦਾ ਸੁਝਾਅ ਕੋਈ ਨਹੀਂ ਦਿਆ ਜੀ।
ਬਿਲਕੁਲ ਜੀ ਬਿਲਕੁਲ। ਫਿਲਹਾਲ ਤਾਂ ਦੇਖੋ ਜੇਕਰ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਹੁਣ ਹਰਿਆਣਾ ਵੱਲ ਦਾ ਰੁਖ ਜਿਹੜਾ ਹੈ ਕਰ ਚੁੱਕੇ ਨੇ। ਕੀ ਲੱਗਦਾ ਹੈ ਕਿ ਅਜੇ ਵੀ ਦੇਖੋ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਕਿਸਾਨਾਂ ਨੂੰ ਰੋਕਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਹਾਲਾਂਕਿ ਪਤਾ ਨਹੀਂ ਫਿਰ ਕੀ ਹੋਇਆ ਕਿ ਇੱਥੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਬੜੀ ਜਲਦੀ ਛੱਡ ਵੀ ਦਿੱਤਾ। ਪਰ ਕੀ ਲੱਗਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਰਕਾਰਾਂ ਵੀ ਦੇਖੋ ਇੱਕ ਤਰ੍ਹਾਂ ਦੀ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਦੂਜੇ ਨੂੰ ਪਰੇਸ਼ਾਨ ਕਰਨਾ, ਉਹ ਵਾਲੀ ਚੀਜ਼ ਹੋ ਜਾਂਦੀ ਹੈ।
ਮੈਡਮ ਦੇਖੋ, ਹਰਿਆਣਾ ਪੁਲਿਸ ਹੈ ਜਿਹੜੀ ਉਹ ਸਿਵਲ ਵਰਦੀ ਦੇ ਵਿੱਚ ਆ ਰਹੀ ਹੈ ਜੀ, ਗ੍ਰਿਫਤਾਰੀਆਂ ਕਰ ਰਹੀ ਹੈ ਜੀ।
ਜੀ।
ਰੋਕ ਚਲੋ ਹੁਣ ਚੈਨਲ ਤੋਂ ਤੁਹਾਨੂੰ ਪਤਾ ਚੱਲ ਰਿਹਾ ਵੀ ਰੋਕ ਲੱਗ ਗਈ ਹੈ, ਨਹੀਂ ਥੋੜਾ ਟਾਈਮ ਕੁਝ ਘੰਟੇ ਪਹਿਲਾਂ ਇਹ ਹੋ ਰਿਹਾ ਸੀ ਵੀ ਗ੍ਰਿਫਤਾਰੀਆਂ ਹੋ ਰਹੀਆਂ ਜੀ, ਗ੍ਰਿਫਤਾਰੀਆਂ ਕੀਤੀਆਂ ਵੀ ਸੀਗੀਆਂ ਕੀਤੀਆਂ ਵੀ ਸੀਗੀਆਂ ਜੀ, ਲੇਕਿਨ ਹੋ ਸਕਦਾ ਪ੍ਰੈਸ਼ਰ ਦੇ ਦੌਰਾਨ ਉਹ ਹਰਿਆਣਾ ਪੁਲਿਸ ਨੇ ਗ੍ਰਿਫਤਾਰੀਆਂ ਨਾ ਰੋਕ ਕਰ ਲਾ ਦਿੱਤੀ ਹੋਵੇ, ਨਾ ਕੀਤੀ ਹੁਣ ਬਾਅਦ ਚ।
ਹੂੰ। ਜੀ। ਹੂੰ। ਹੂੰ।
ਲੇਕਿਨ ਇਹ ਕਿਉਂ ਚੱਲ ਰਹੀਆਂ ਮੈਡਮ, ਗ੍ਰਿਫਤਾਰੀਆਂ ਕਰਨ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਇਹ ਸਾਡੀ ਸਰਕਾਰ ਜਿਹੜੀ punjab ਦੀ ਸਰਕਾਰ ਹੈ ਉਹਨੂੰ ਵੀ ਸੋਚਣ ਦੀ ਜ਼ਰੂਰਤ ਹੈ। ਇਹਨਾਂ ਨੇ ਤਸ਼ੱਦਦ ਸਾਡੇ punjab ਦੀ ਧਰਤੀ ਤੇ ਬੈਠੇ ਹਰਿਆਣੇ ਦੇ ਪ੍ਰਸ਼ਾਸਨ ਨੇ ਕੀਤੇ, ਹਰਿਆਣਾ ਦੇ ਪੁਲਿਸ ਪ੍ਰਸ਼ਾਸਨ ਨੇ ਕੀਤੇ, ਇਹਨਾਂ ਨੇ ਤਸ਼ੱਦਦ ਢਾਏ ਹੈ।
ਹੂੰ।
ਜਦ ਵੀ ਸਰਕਾਰ ਬੋਲੀ punjab ਸਰਕਾਰ, ਸਾਡਾ ਸੂਬਾ ਸਰਕਾਰ ਦਾ ਵੀ ਸਾਨੂੰ ਕਿਤੇ ਰੋਲ ਨਹੀਂ ਜੀ ਦਿਖਦਾ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਸੂਬਾ ਸਰਕਾਰ ਨੂੰ ਹਾਲਾਂਕਿ ਇਹਨਾਂ ਮਸਲਿਆਂ ਦੇ ਵਿੱਚ ਅੱਗੇ ਆਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹਾਲਾਂਕਿ punjab ਦੇ ਵਿੱਚ ਬਹੁਤ ਵੱਡੇ ਜਿਹੜੇ ਮਸਲੇ ਨੇ ਅਜੇ ਵੀ ਚੱਲ ਰਹੇ ਨੇ, ਪਰ ਉਹਨਾਂ ਮਸਲਿਆਂ ਦੇ ਵਿੱਚ ਇੱਕ ਮਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿਸਾਨੀ ਅੰਦੋਲਨ ਦਾ ਹੈ। ਤਾਂ ਇੱਥੇ ਕਿਸਾਨੀ ਅੰਦੋਲਨ ਦਾ ਇਹ ਜਿਹੜਾ ਮਸਲਾ ਹੈ ਹਾਲਾਂਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆਪਾਂ ਕਹਿ ਸਕਦੇ ਹਾਂ, ਤੇ ਇੱਥੇ ਸੂਬਾ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਅੱਗੇ ਤਾਂ ਆਉਣਾ ਹੀ ਚਾਹੀਦਾ ਹੈ।
ਬਿਲਕੁਲ ਮੈਡਮ, ਦੇਖੋ ਮਤਲਬ ਕੋਈ ਦੂਜਾ ਦੂਜੀ ਸਟੇਟ, ਦੂਜਾ ਸੂਬਾ ਕੋਈ ਸਾਡੇ ਦੇ ਲੋਕ, ਸਾਡੇ ਸੂਬੇ ਦੇ ਲੋਕਾਂ ਤੇ ਉੱਥੋਂ ਦਾ ਕੋਈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਧੱਕਾ ਕਰ ਰਿਹਾ, ਕੁਛ ਕਰ ਰਿਹਾ ਜੀ, ਅਗਰ ਸੂਬਾ ਸਰਕਾਰ ਨਹੀਂ ਬੋਲਦੀ ਫਿਰ ਲੋਕ ਕੀ ਸੋਚਣਗੇ?
ਹੂੰ। ਹੂੰ।
ਲੋਕ ਤਾਂ ਇਹੀ ਸੋਚਣਗੇ ਵੀ ਸਰਕਾਰਾਂ ਰਲ ਮਿਲ ਕੇ ਚੱਲ ਰਹੀਆਂ ਜੀ।
ਬਿਲਕੁਲ।
ਦੇਖੋ ਇੰਨਾ ਉੱਥੇ ਲੋਕਾਂ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ।
ਹੂੰ।
ਹਾਲਾਂਕਿ ਸਾਡੇ ਦੇਸ਼ ਦੀ ਧਰਤੀ ਇੱਕ ਸਿਰਫ ਇੱਕ ਲਾਈਨ ਖਿੱਚੀ ਗਈ ਹੈ ਵੀ ਆ ਫਲਾਣਾ ਸੂਬਾ, ਫਲਾਣਾ ਸੂਬਾ, ਫਲਾਣਾ ਸੂਬਾ ਹੈ, ਤਾਂ ਅਸੀਂ ਇੱਕੋ ਦੇਸ਼ ਦੇ ਬੰਦੇ ਆ ਜੀ, ਇੱਕੋ ਮਾਂ ਦੇ ਜਿਹੜੇ ਪੁੱਤ ਹੈ ਜੀ ਅਸੀਂ। ਲੇਕਿਨ ਉਹ ਇੰਨਾ ਜਾਂ ਦੂਜਾ ਸੂਬਾ ਸਾਡੇ ਤੇ ਮਤਲਬ ਇੰਨਾ ਤਸ਼ੱਦਦ ਢਾਹ ਰਿਹਾ ਸੀ ਜਾਂ ਢਾਹ ਰਿਹਾ, ਉਸ ਟਾਈਮ ਸਰਕਾਰ ਨੂੰ ਬੋਲਣਾ ਚਾਹੀਦਾ, ਸਰਕਾਰ ਦਾ ਰੋਲ ਅੱਗੇ ਆਉਣਾ ਚਾਹੀਦਾ ਸੀ ਵੀ ਤੁਸੀਂ ਕਿਉਂ ਏਦਾਂ ਕਰਦੇ।
ਹੂੰ। ਜੀ।
ਠੀਕ ਹੈ, ਤੁਹਾਡੀ ਇੱਧਰ ਵਿੱਚ ਤੁਸੀਂ ਐਂਟਰੀ ਨਹੀਂ ਕਰਨ ਦੇ ਰਹੇ ਕਿਸਾਨਾਂ ਨੂੰ ਜਾਂ ਕੋਈ ਤੁਹਾਡੀ ਪ੍ਰੋਬਲਮ ਹੈ, ਉਹ ਅਸੀਂ ਸਰਕਾਰਾਂ ਬੈਠ ਕੇ ਆਪਸ 'ਚ ਗੱਲਬਾਤ ਕਰਨਗੀਆਂ ਤਾਂ ਜੋ ਕਿਸਾਨ ਅੱਗੇ ਜਾ ਸਕੇ।
ਹੂੰ। ਬਿਲਕੁਲ।
ਏਦਾਂ ਦਾ ਕੋਈ ਰੋਲ ਨਹੀਂ ਮਿਲਦਾ ਸਾਨੂੰ ਸੂਬਾ ਸਰਕਾਰ ਦਾ ਜੀ।
ਬਿਲਕੁਲ ਬਿਲਕੁਲ। ਤੇ ਅਜੇ ਵੀ ਦੇਖੋ ਸ਼ਰਮਾ ਜੀ, ਮੈਂ ਇੱਥੇ ਦੱਸਣਾ ਚਾਹਾਂਗੀ, ਅਜੇ ਵੀ ਇਹ ਜਿਹੜਾ ਐਮਐਸਪੀ ਦਾ ਮਸਲਾ ਹੈ ਅਟਕਿਆ ਹੋਇਆ ਹੈ। ਅਜੇ ਵੀ ਇਸ ਤੇ ਸਰਕਾਰਾਂ ਮਿਲ ਕੇ ਬੈਠਕ ਕਰ ਸਕਦੀਆਂ ਨੇ, ਮਿਲ ਕੇ ਜਿਹੜੀ ਇਹ ਸਮੱਸਿਆ ਸੁਲਝਾ ਸਕਦੀਆਂ ਨੇ। ਪਰ ਗੱਲ ਇਹ ਹੈ ਕਿ ਸਰਕਾਰਾਂ ਕੋਈ ਹੋਰ ਮਸਲੇ ਫੜੀ ਫਿਰਦੀਆਂ ਨੇ ਤੇ ਆਪਣੇ punjab ਦੇ ਜਿਹੜੇ ਮੇਨ ਮਸਲੇ ਨੇ ਉਹਨਾਂ ਦੇ ਉੱਤੇ ਕੋਈ ਗੌਰ ਹੀ ਨਹੀਂ ਹੋ ਰਹੀ।
ਬਿਲਕੁਲ ਮੈਡਮ, ਬਿਲਕੁਲ। ਸਾਨੂੰ ਤਾਂ ਇਹੀ ਨਹੀਂ ਜੀ ਪਤਾ ਲੱਗਦਾ ਵੀ ਜਿੱਤਣ ਤੋਂ ਬਾਅਦ, ਪਾਰਟੀਆਂ ਦੀਆਂ ਸਰਕਾਰਾਂ ਬਣਨ ਤੋਂ ਬਾਅਦ ਇਹ ਲੋਕ ਜਿਹੜੀਆਂ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ, ਪਿਛਲੀਆਂ ਸਰਕਾਰਾਂ ਦੇ ਰਸਤੇ ਤੁਰ ਜਾਂਦੇ ਆ, ਅਸਲੇ ਰਸਤੇ ਤੇ ਕਿਉਂ ਭਟਕ ਜਾਂਦੇ ਆ, ਅਸਲ ਰਸਤੇ ਤੇ ਕਿਉਂ ਨਹੀਂ ਚੱਲਣਾ ਚਾਹੁੰਦੇ, ਸਾਨੂੰ ਤਾਂ ਇਹੀ ਸਮਝ ਨਹੀਂ ਆਉਂਦੀ।
ਹੂੰ
ਜਦੋਂ ਇੱਕ ਆਮ ਲੋਕਾਂ ਦੇ ਵਿੱਚ ਬੈਠ ਕੇ ਜਿਹੜੀ ਪਿਕਚਰ ਦਿਖਦੀ ਹੁੰਦੀ ਹੈ, ਉਹੀ ਅਸੀਂ ਫਿਰ ਜਦੋਂ ਉਹਨਾਂ ਰਾਜਨੀਤਿਕ ਲੋਕਾਂ ਚਲੇ ਜਾਂਦੇ ਹਾਂ, ਉਹੀ ਸਾਡੀਆਂ ਅੱਖਾਂ ਤੋਂ ਆ ਜਾਂਦੀਆਂ, ਸਾਨੂੰ ਉਹ ਪਿਕਚਰ ਦਿਖਦੀ ਨਹੀਂ ਜੀ।
ਹੂੰ
ਇਹ ਬਹੁਤ ਮਾੜੀ ਗੱਲ ਹੈ।
ਜੀ।
ਜਿਹੜੇ ਬੰਦੇ ਨੂੰ ਜਾਂ ਜਿਹੜੇ ਇਨਸਾਨ ਨੂੰ ਪਤਾ ਹੁੰਦਾ ਵੀ ਦੁੱਖ ਕੀ ਹੁੰਦਾ, ਜਾਂ ਜਿਹੜਾ ਗਰੀਬੀ 'ਚ ਉੱਠ ਕੇ ਗਿਆ ਹੁੰਦਾ, ਉਹਨੂੰ ਦੁੱਖ ਦਰਦ ਕਦੇ ਭੁੱਲਦਾ ਨਹੀਂ ਹੁੰਦਾ।
ਹੂੰ
ਲੇਕਿਨ ਕੁਰਸੀਆਂ ਤੇ ਬੈਠ ਕੇ ਇਹਨਾਂ ਲੋਕਾਂ ਦੇ ਦੁੱਖ ਦਰਦ ਵੀ ਉੱਡ ਜਾਂਦੇ, ਗਰੀਬੀ ਵੀ ਇਹਨਾਂ ਨੂੰ ਭੁੱਲ ਜਾਂਦੀ ਹੈ, ਸਾਡੇ ਵਰਗਾ ਬੰਦਾ ਫਿਰ ਉੱਥੇ ਦੇ ਉੱਥੇ ਰਹਿ ਜਾਂਦਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਹੁਣ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸੰਜੀਵ ਜੀ ਕਿ ਇੱਥੇ ਹੁਣ ਜਿਹੜਾ ਇਹ ਮਸਲਾ ਭਖਿਆ ਹੋਇਆ ਹੈ, ਹਾਲਾਂਕਿ ਕਿਸਾਨਾਂ ਨੇ ਹਰਿਆਣਾ ਵੱਲ ਰੁਖ ਤਾਂ ਕਰ ਲਿਆ ਹੈ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਸਿਚੁਏਸ਼ਨਸ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ?
ਦੇਖੋ, ਅੱਜ ਨਹੀਂ ਕੱਲ੍ਹ ਤਾਂ ਦੇਖੋ ਦਿੱਲੀ ਕਿਸਾਨਾਂ ਨੂੰ ਜਾਣ ਦੇਣਾ ਚਾਹੀਦਾ, ਚਾਹੇ ਉਹ ਹਰਿਆਣਾ ਸਰਕਾਰ ਆ, ਚਾਹੇ ਉਹ ਸੈਂਟਰ ਸਰਕਾਰ ਆ, ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ।
ਜੀ। ਹੂੰ
ਦੇਖੋ, ਕੋਈ ਵੱਡੀ ਗੱਲ ਨਹੀਂ ਹੈ ਵੀ ਅਸੀਂ ਆਪਣੇ ਦੇਸ਼ 'ਚ ਕਿਸੇ ਕੋਨੇ 'ਚ ਜਾ ਨਹੀਂ ਸਕਦੇ। ਇਹ ਤਾਂ ਇੱਕ ਬਹੁਤ ਵੱਡਾ ਜਿਹੜਾ ਮਸਲਾ ਬਣਾਇਆ, ਸਰਕਾਰਾਂ ਦੁਆਰਾ ਬਣਾਇਆ ਗਿਆ, ਰਾਜਨੀਤਿਕ ਲੋਕਾਂ ਦੁਆਰਾ ਬਣਾਇਆ ਗਿਆ।
ਹੂੰ
ਅਗਰ ਦੇਖਿਆ ਜਾਵੇ, ਇੱਕ ਭਾਰਤੀ ਇੱਕ ਆਪਣੇ ਭਾਰਤ ਦੇ ਦੂਜੇ ਕੋਨੇ 'ਚ ਜਾਣ ਵਾਸਤੇ ਉਹਨੂੰ ਡਾਂਗਾਂ ਸੋਟੀਆਂ ਦਾ ਸਾਹਮਣਾ ਕਰਨਾ ਪੈਂਦਾ, ਪਾਣੀ ਦੇ ਬੁਛਾਰਾਂ ਦਾ ਸਾਹਮਣਾ ਕਰਨਾ ਪੈਂਦਾ, ਕਿਤੇ ਨਾ ਕਿਤੇ ਨਕਲੀ ਅਸਲੀ ਗੋਲੀਆਂ ਦਾ ਸਾਹਮਣਾ ਕਰਨਾ ਪੈਂਦਾ।
ਜੀ। ਹੂੰ
ਕਿੰਨੇ ਬੰਦੇ ਮਰੇ ਵੀ, ਕਿੰਨੇ ਸਾਡੇ ਨੌਜਵਾਨ ਮਰੇ ਵੀ ਹੈ।
ਹੂੰ ਬਿਲਕੁਲ ਬਿਲਕੁਲ
ਦੇਖੋ, ਇਹਨਾਂ ਚੀਜ਼ਾਂ ਤੇ ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ। ਮਾਣਯੋਗ ਅਦਾਲਤਾਂ, ਮਾਣਯੋਗ ਸੁਪਰੀਮ ਕੋਰਟ, ਹਾਈ ਕੋਰਟ ਜਾਂ ਜਿਹੜੇ ਵੀ ਲੋਕ ਸੰਬੰਧਿਤ ਇਸ ਡਿਪਾਰਟਮੈਂਟ ਮਹਿਕਮੇ 'ਚ ਰੱਖਦੇ ਆ, ਉਹਨਾਂ ਨੂੰ ਇਸ ਚੀਜ਼ ਨੂੰ ਸਭ ਤੋਂ ਅੱਗੇ ਲੈਣਾ ਚਾਹੀਦਾ ਵੀ ਕਿਸੇ ਦੀ ਜਾਨ ਨਾ ਜਾਵੇ, ਕਿਸੇ ਦੀ ਜਾਨ ਨੂੰ ਖਤਰਾ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਮਸਲੇ ਨੂੰ ਆਰਾਮ ਦੇ ਨਾਲ ਸੁਲਝਾਇਆ ਜਾਵੇ, ਚਾਹੇ ਉਹ ਕਿਸਾਨਾਂ ਦਾ ਮਸਲਾ, ਚਾਹੇ ਕੋਈ ਹੋਰ ਸਾਡੇ ਸੂਬੇ ਦਾ ਸੈਂਟਰ ਸਰਕਾਰ ਦੁਆਰਾ ਹੱਲ ਕਰਨ ਵਾਲਾ ਮਸਲਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਹਮੇਸ਼ਾ ਹੀ ਸਾਡੇ ਨਾਲ ਜਿਹੜੇ ਕਿਤੇ ਨਾ ਕਿਤੇ ਦਰਸ਼ਕਾਂ ਨੂੰ ਵੀ ਇਨਫੋਰਮੇਸ਼ਨ ਦਿੰਦੇ ਹੋ, ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਦੇ ਹੋ, ਅੱਗੇ ਵੀ ਇਦਾਂ ਹੀ ਜੁੜੇ ਰਹਿਣਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇਹ ਸੀ ਕਿ ਕਿਸਾਨਾਂ ਨੇ ਹੁਣ ਹਰਿਆਣਾ ਵੱਲ ਤਾਂ ਰੁਖ ਕਰ ਲਿਆ, ਪਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਐਮਐਸਪੀ ਦੀ ਜਿਹੜੀਆਂ ਚੀਜ਼ਾਂ ਨੇਗੀਆਂ ਸੋਲਵ ਹੁੰਦੀਆਂ ਨੇ ਜਾਂ ਫਿਰ ਇਸੇ ਤਰ੍ਹਾਂ ਇਹ ਮੁੱਦਾ ਜਿਹੜਾ ਅੱਗੇ ਹੋਰ ਭਖ ਸਕਦਾ ਹੈ। ਤੇ ਦੂਸਰੇ ਪਾਸੇ ਨਵਦੀਪ ਜਲਵੇੜਾ ਜਿਨ੍ਹਾਂ ਨੂੰ ਹੁਣ ਜ਼ਮਾਨਤ ਮਿਲੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਲਈ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਜਿਹੜੇ ਕੰਮ ਨੇ ਦੇਖਣ ਨੂੰ ਮਿਲਦੇ ਨੇ, ਇਹ ਵੀ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਫਿਲਹਾਲ ਦੀ ਘੜੀ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਡੇ ਨਾਲ ਸਾਂਝੀ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਇੱਥੇ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।